ਉਹ ਦੀ ਜਿਵੇਂ ਕਿ ਕਿ ਸਿੱਖ ਜਿਹੜੇ ਆ ਇੰਡੀਆ ਦੇ ਵਿੱਚ ਸੁਰੱਖਿਅਤ ਨਹੀਂ ਰਹਿ ਪੂਗੇ ਦੇਖੋ ਜੀ ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ ਜਿਹੜੀ ਹੈ ਉਹਨਾਂ ਦੇ ਮੂੰਹ ਚੋਂ ਨਿਕਲੀ ਹੈ ਕਿ ਅੱਜ ਇੰਡੀਆ ਵਿੱਚ ਪੰਜਾਬ ਵਿੱਚ ਕੋਈ ਵੀ ਮਨੋਰਟੀ ਜਿਹੜੀ ਹੈ ਉਹ ਉਹਦੀ ਕੋਈ ਸੁਰੱਖਿਆ ਨਹੀਂ ਔਰ ਖਾਸ ਕਰਕੇ ਸਿੱਖਾਂ ਦੀ ਤੇ ਪੱਧ ਵੀ ਅੱਕੇ ਲੋਕਾਂ ਨੂੰ ਅੱਗ ਲੱਗ ਕੇ ਜਾਂਦੀ ਇਹਦਾ ਸਰਕਾਰਾਂ ਨੂੰ ਇਹਨਾਂ ਏਜੰਸੀਆਂ ਨੂੰ ਤੇ ਜਿਹੜੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਅੱਜ ਪੰਜਾਬ ਇੱਥੇ ਦਿੱਲੀ ਤੱਕ ਸਾਡਾ ਰਾਜ ਰਾਜ ਹੋਣਾ ਸੀ ਪਾਕਿਸਤਾਨ ਵਾਲਿਆਂ ਦਾ ਜੇ ਕਿਤੇ ਇਹ ਸਿੱਖ ਨਾ ਹੁੰਦੇ ਜੇ ਪੰਜਾਬੀ ਨਾ ਹੁੰਦੇ ਜੇ ਦਸਤਾਰਾਂ ਵਾਲੇ ਨਾ ਹੁੰਦੇ ਪਰ ਅੱਜ ਕਿਤੇ ਕੜੇ ਬੰਦ ਕਿਤੇ ਆਹ ਬੰਦ ਇਹ ਸਾਰਾ ਕੁਝ ਕਿਉਂ ਹੈ ਇਹ ਸਾਰਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਸਿੱਖਾਂ ਦੀ ਨਸਲਕੁਸ਼ੀ ਸ਼ੁਰੂ ਕੀਤੀ ਗਈ ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਜਿਹੜਾ ਪੰਜਾਬੀ ਵੇਖਿਆ ਜਿਹੜਾ ਸਿੱਖ ਵੇਖਿਆ ਉਹਨੂੰ ਖਤਮ ਕਰ ਦਿੱਤਾ ਗਿਆ ਇਹ ਨਸਲਕੁਸ਼ੀ ਜਿਹੜੀ ਸੀ ਇਹ ਉੱਥੇ ਹੀ ਸ਼ੁਰੂ ਹੋਈ ਹੈ ਮੈਂ ਸਮਝਦੀ ਆ ਕਿ ਇਹ ਵਿਰੋਧੀ ਧਿਰ ਚ ਬੈਠੇ ਨੇ ਰਾਹੁਲ ਗਾਂਧੀ ਉਥੇ ਆਵਾਜ਼ ਪੈਦਾ ਕਰ ਕੇ ਆਓ ਸਾਰੇ ਸੈਂਟਰ ਵੱਲੋਂ ਅਸੀਂ ਮਾਫੀ ਮੰਗੀ ਹੈ ਸੈਂਟਰ ਸਰਕਾਰ ਮਾਫੀ ਮੰਗੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸੀ ਜੋ ਅਕਾਲ ਤਖਤ ਸਾਹਿਬ ਤੇੜੇ ਕੀਤਾ ਸੀਗਾ ਜੇ ਉਹਨਾਂ ਦੇ ਅੰਦਰ ਦਰਦ ਹੈ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਵਿਰੋਧੀ ਧਿਰ ਵਿੱਚ ਖੜੇ ਹੋ ਕੇ ਕਿ ਆਓ ਸਾਰੇ ਸੈਂਟਰ ਸਰਕਾਰ ਅਸੀਂ ਸਰਕਾਰ ਵੱਲੋਂ ਹੋਇਆ ਸੀ ਨਾ ਅਗੇ ਮਿਲਟਰੀ ਚੜੀ ਸੀ ਅਕਾਲ ਤਖਤ ਤੇ ਸਰਕਾਰ ਵੱਲੋਂ ਹੋਈ ਸੀ ਨਾ ਤੇ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮੇਰੀ ਦਾਦੀ ਨੇ ਜੋ ਕੀਤਾ ਮੇਰੇ ਬਾਪ ਨੇ ਜੋ ਕੀਤਾ ਉਹ ਬਹੁਤ ਜ਼ੁਲਮ ਸੀ ਆਓ ਸਾਰੇ ਅੱਜ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਰੇ ਰਲ ਕੇ ਅਸੀਂ ਮਾਫੀ ਮੰਗੀਏ ਉਹਨਾਂ ਜੋਧੀਆਂ ਕੋਲੋਂ ਉਹਨਾਂ ਸਿੱਖਾਂ ਕੋਲੋਂ ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਔਰ ਇਹ ਪੰਜਾਬ ਦੀ ਇਹ ਦੇਸ਼ ਦੀ ਧਰਤੀ ਜਿਹੜੀ ਹੈ ਅੱਜ ਸੁਰੱਖਿਅਤ ਠੀਕ ਹੈ